ਨੰਬਰ ਦੇ ਵਿੱਚ ਦਸ ਪਰਸੈਂਟ ਦੀ ਕਮੀ ਕੀਤੀ ਜਾਵੇ ਤਾਂ ਨੰਬਰ ਚਾਰ ਹਜ਼ਾਰ ਪੰਜਾਹ ਬਣ ਜਾਂਦਾ ਹੈ। ਕਮੀ ਕਰਨ ਤੋਂ ਬਾਅਦ ਵਿੱਚ ਨੰਬਰ ਕਿੰਨਾ ਬਣ ਜਾਂਦਾ ਹੈਗਾ ਜੀ? ਚਾਰ ਹਜ਼ਾਰ ਪੰਜਾਹ। ਚਾਰ ਹਜ਼ਾਰ ਪੰਜਾਹ ਇਹ ਕਿਹੜਾ ਨੰਬਰ ਹੈ? ਕਮੀ ਕਰਨ ਤੋਂ ਬਾਅਦ ਵਾਲਾ ਨੰਬਰ। ਠੀਕ ਹੈ ਜੀ। ਪਹਿਲਾ ਵਾਲਾ ਨੰਬਰ ਪਤਾ ਕਰੋ। ਓਕੇ ਜੀ, ਸਭ ਨੂੰ ਮੈਂ ਟਰਾਈ ਕਰਵਾ ਰਿਹਾ ਹਾਂ। ਠੀਕ ਹੈ ਜੀ। ਪਹਿਲਾਂ ਸਭ ਨੂੰ ਮੈਂ ਸੋਲਵ ਕਰਵਾਉਂਗਾ, ਫਿਰ ਮੈਂ ਤੁਹਾਨੂੰ ਇਸ ਤਰ੍ਹਾਂ ਦਾ ਇੱਕ ਸਮ ਦਊਂਗਾ। ਠੀਕ ਹੈ, ਤੁਸੀਂ ਇਸ ਨੂੰ ਟਰਾਈ ਕਰਨਾਗਾ। ਚਲੋ, ਅਸੀਂ ਕਿੰਨੇ ਪਰਸੈਂਟ ਦੀ ਕਮੀ ਕੀਤੀ ਹੈ ਜੀ? ਦਸ ਪਰਸੈਂਟ ਦਾ ਮਤਲਬ ਕੀ ਹੁੰਦਾ ਆਪਣੇ ਕੋਲ? ਇੱਕ ਬਟਾ ਦਸ। ਯੈਸ ਔਰ ਨੋ? ਜੇਕਰ ਆਪਣੇ ਕੋਲ ਪਹਿਲਾ ਨੰਬਰ ਕਿੰਨਾ ਸੀ ਜੀ? ਦਸ, ਔਰ ਅਸੀਂ ਇੱਕ ਦੀ ਕਮੀ ਕੀਤੀ ਹੈ ਤਾਂ ਬਾਅਦ ਵਿੱਚ ਨੰਬਰ ਕਿੰਨਾ ਰਹਿ ਜਾਂਦਾ ਹੈਗਾ? ਨੌਂ। ਠੀਕ ਹੈ ਜੀ। ਪਰੰਤੂ ਸਟੇਟਮੈਂਟ ਦੇ ਅਨੁਸਾਰ ਨੰਬਰ ਕਿੰਨਾ ਬਣ ਜਾਂਦਾ ਹੈਗਾ? ਚਾਰ ਹਜ਼ਾਰ ਪੰਜਾਹ। ਚਾਰ ਹਜ਼ਾਰ ਪੰਜਾਹ ਇਹ ਕਿਹੜਾ ਨੰਬਰ ਹੈ? ਕਮੀ ਕਰਨ ਤੋਂ ਬਾਅਦ। ਠੀਕ ਹੈ ਜੀ। ਪਰੰਤੂ ਅਨੁਪਾਤ ਦੇ ਅਨੁਸਾਰ ਕਮੀ ਕਰਨ ਤੋਂ ਬਾਅਦ ਨੰਬਰ ਕਿੰਨਾ ਜੀ? ਨੌਂ। ਤਾਂ ਜੇਕਰ ਆਪਾਂ ਟੌਪ ਤੇ ਕਮੀ ਕਰਨ ਤੋਂ ਬਾਅਦ ਵਾਲਾ ਨੰਬਰ ਰੱਖਾਂਗੇ ਤਾਂ ਨੀਚੇ ਵੀ ਕਿਹੜਾ ਨੰਬਰ ਰੱਖਾਂਗੇ? ਕਮੀ ਕਰਨ ਤੋਂ ਬਾਅਦ ਵਾਲਾ। ਜੇ ਪਹਿਲਾ ਵਾਲਾ ਨੰਬਰ ਫਾਈਂਡ ਕਰਨਾ ਹੈਗਾ ਤਾਂ ਦਸ ਨਾਲ ਮਲਟੀਪਲਾਈ। ਯੈਸ ਔਰ ਨੋ? ਅੱਗੇ ਇਸ ਨੂੰ ਆਪਾਂ ਕਟਿੰਗ ਕਰਾਂਗੇ, ਚਾਰ ਨੌ ਛੱਤੀ ਔਰ ਪੰਜ ਨੌ ਪੰਤਾਲੀ, ਇਹ ਬਣ ਗਿਆ ਆਪਣੇ ਕੋਲ ਪੰਤਾਲੀ ਸੌ। ਯੈਸ ਔਰ ਨੋ? ਕਿਸੇ ਬੱਚੇ ਨੂੰ ਕੋਈ ਡਾਊਟ ਹੈ? ਨੋਟ ਕਰੋ ਜੀ। ਜੇਕਰ ਕਿਸੇ ਸੰਖਿਆ ਦੇ ਵਿੱਚ, ਜੇਕਰ ਕਿਸੇ ਨੰਬਰ ਦੇ ਵਿੱਚ ਨੌਂ ਇੰਟੂ ਇੱਕ ਬਾਈ ਗਿਆਰਾਂ ਪਰਸੈਂਟ ਦੀ ਕਮੀ ਕੀਤੀ ਜਾਵੇ, ਨੌਂ ਸਹੀ ਇੱਕ ਬਟਾ ਗਿਆਰਾਂ ਪਰਸੈਂਟ, ਤਾਂ ਨੰਬਰ ਬਾਰਾਂ ਸੌ ਦਸ ਬਣ ਜਾਂਦਾ ਹੈ। ਪਹਿਲਾ ਵਾਲਾ ਨੰਬਰ ਪਤਾ ਕਰੋ, ਬਾਰਾਂ ਸੌ ਦਸ, ਬਾਰਾਂ ਸੌ ਦਸ। ਹਾਂਜੀ, ਅਸੀਂ ਕਿੰਨੇ ਪਰਸੈਂਟ ਦੀ ਕਮੀ ਕੀਤੀ ਹੈ ਜੀ? ਓਏ, ਕਿੰਨੇ ਪਰਸੈਂਟ ਦੀ ਕਮੀ ਕੀਤੀ ਹੈ? ਦੁਬਾਰਾ, ਨੌਂ ਸਹੀ ਇੱਕ ਬਟਾ ਗਿਆਰਾਂ ਪਰਸੈਂਟ। ਜੇਕਰ ਅਸੀਂ ਕਿਸੇ ਨੰਬਰ ਵਿੱਚ ਨੌਂ ਸਹੀ ਇੱਕ ਬਟਾ ਗਿਆਰਾਂ ਪਰਸੈਂਟ ਦੀ ਕਮੀ ਕੀਤੀ ਹੈ ਤਾਂ ਨੰਬਰ ਕਿੰਨਾ ਬਣ ਜਾਂਦਾ ਹੈਗਾ? ਬਾਰਾਂ ਸੌ ਦਸ ਬਣ ਜਾਂਦਾ ਹੈਗਾ। ਬਾਰਾਂ ਸੌ ਦਸ ਬਣ ਜਾਂਦਾ ਹੈਗਾ ਕਮੀ ਕਰਨ ਤੋਂ ਬਾਅਦ। ਯੈਸ ਔਰ ਨੋ? ਜਿਹੜਾ ਆਪਣੇ ਕੋਲ ਬਾਰਾਂ ਸੌ ਦਸ ਨੰਬਰ ਹੈਗਾ ਨਾ, ਇਹ ਕਮੀ ਕਰਨ ਤੋਂ ਬਾਅਦ ਵਾਲਾ ਨੰਬਰ ਹੈ। ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਆਪਾਂ ਨੌਂ ਸਹੀ ਇੱਕ ਬਟਾ ਗਿਆਰਾਂ ਨੂੰ ਸੋਲਵ ਕਰਾਂਗੇ। ਤਾਂ ਨੌਂ ਸਹੀ ਇੱਕ ਬਟਾ ਗਿਆਰਾਂ ਦੀ ਵੈਲਿਊ ਦੱਸ ਸਕਦੇ ਹੋ?
ਇਹ ਬਣ ਗਿਆ ਆਪਣੇ ਕੋਲ ਇੱਕ ਬਟਾ ਗਿਆਰਾਂ। ਠੀਕ ਹੈ ਜੀ। ਨੰਬਰ ਵਿੱਚ ਆਪਾਂ ਕਮੀ ਕੀਤੀ ਹੈ। ਜੇਕਰ ਪਹਿਲਾ ਨੰਬਰ ਆਪਣੇ ਕੋਲ ਗਿਆਰਾਂ ਹੈਗਾ, ਇੱਕ ਦੀ ਕਮੀ ਹੋ ਗਈ, ਤਾਂ ਬਾਅਦ ਵਿੱਚ ਨੰਬਰ ਕਿੰਨਾ ਬਣ ਗਿਆ ਜੀ? ਦਸ। ਪਰੰਤੂ ਸਟੇਟਮੈਂਟ ਵਿੱਚ ਕਮੀ ਕਰਨ ਤੋਂ ਬਾਅਦ ਵਾਲਾ ਨੰਬਰ ਕਿੰਨਾ ਜੀ? ਬਾਰਾਂ ਸੌ ਦਸ। ਬਾਰਾਂ ਸੌ ਦਸ ਆਪਣੇ ਕੋਲ ਕਮੀ ਕਰਨ ਤੋਂ ਬਾਅਦ ਵਾਲਾ ਨੰਬਰ ਹੈ, ਪਰ ਇੱਥੇ ਆਪਣੇ ਕੋਲ ਕਮੀ ਕਰਨ ਤੋਂ ਬਾਅਦ ਵਾਲਾ ਨੰਬਰ ਕਿੰਨਾ ਜੀ? ਦਸ। ਔਰ ਜੇ ਆਪਾਂ ਪਹਿਲਾ ਵਾਲਾ ਨੰਬਰ ਫਾਈਂਡ ਕਰਨਾ ਹੈਗਾ ਤਾਂ ਗਿਆਰਾਂ ਨਾਲ ਕਰਾਂਗੇ ਮਲਟੀਪਲਾਈ, ਜ਼ੀਰੋ ਨਾਲ ਜ਼ੀਰੋ ਕੈਂਸਲ, ਇਹਦਾ ਬਣ ਗਿਆ ਇੱਕ ਸੌ ਇੱਕੀ ਗੁਣਾ ਗਿਆਰਾਂ, ਇਹਦਾ ਬਣ ਗਿਆ ਆਪਣੇ ਕੋਲ ਇੱਕ, ਤਿੰਨ, ਤਿੰਨ ਔਰ ਇੱਕ। ਹਾਂਜੀ, ਇੰਨਾ ਯਾਦ ਹੈਗਾ? ਬਸ ਇਹੀ ਆਪਣੇ ਸਵਾਲ ਦਾ ਆਨਸਰ ਹੈ। ਸਾਰੇ ਬੱਚਿਆਂ ਨੂੰ ਸਮਝ ਆ ਗਿਆ? ਕੋਈ ਇਦਾਂ ਦਾ ਵਿਦਿਆਰਥੀ ਹੋਵੇ ਜਿਸ ਨੂੰ ਸਮਝ ਨਾ ਲੱਗਿਆ ਹੋਵੇ? ਠੀਕ ਹੈ ਜੀ। ਲਿਖੋ ਜੀ, ਜੇਕਰ ਕਿਸੇ ਨੰਬਰ ਦੇ ਵਿੱਚ ਜੇਕਰ ਕਿਸੇ ਨੰਬਰ ਦੇ ਵਿੱਚ ਅੱਠ ਪੁਆਇੰਟ ਤਿੰਨ ਤਿੰਨ ਪਰਸੈਂਟ ਦੀ ਕਮੀ ਕੀਤੀ ਜਾਵੇ, ਅੱਠ ਪੁਆਇੰਟ ਤੇਤੀ ਪਿਓਰ ਪੰਜਾਬੀ ਦੇ ਵਿੱਚ, ਜੇਕਰ ਕਿਸੇ ਨੰਬਰ ਵਿੱਚ ਅੱਠ ਪੁਆਇੰਟ ਤੇਤੀ ਪਰਸੈਂਟ ਦੀ ਕਮੀ ਕੀਤੀ ਜਾਵੇ ਤਾਂ ਨੰਬਰ ਦੋ ਹਜ਼ਾਰ ਚਾਰ ਸੌ ਵੀਹ ਬਣ ਜਾਂਦਾ ਹੈ। ਕਿੰਨਾ ਬਣ ਜਾਂਦਾ ਜੀ? ਦੋ ਹਜ਼ਾਰ ਚਾਰ ਸੌ ਵੀਹ। ਇਹ ਆਪਣੇ ਕੋਲ ਕਿਹੜਾ ਨੰਬਰ ਹੈ? ਕਮੀ ਕਰਨ ਤੋਂ ਬਾਅਦ ਵਾਲਾ ਨੰਬਰ। ਤਾਂ ਪਹਿਲਾ ਵਾਲਾ ਨੰਬਰ ਕਿਹੜਾ ਹੋ ਸਕਦਾਗਾ, ਇਹ ਆਪਾਂ ਫਾਈਂਡ ਕਰਨਾ ਹੈਗਾ। ਚਲੋ ਸਾਰੇ ਬੱਚੇ ਪਹਿਲਾਂ ਟਰਾਈ ਕਰੋਗੇ ਆਪਣੇ ਆਪ। ਓਕੇ, ਫਿਰ ਹੋ ਜਾਓ ਸ਼ੁਰੂ, ਕਰੋ ਟਰਾਈ। ਅੱਠ ਪੁਆਇੰਟ ਤਿੰਨ ਤਿੰਨ, ਪੂਰੀ ਵੈਲਿਊ ਲਿਖੋ ਨਾ ਇੱਥੇ, ਇੱਥੇ ਪੂਰੀ ਬੇਟੇ ਪੂਰੀ ਵੈਲਿਊ ਲਿਖੋ ਨਾ। ਅੱਠ ਪੁਆਇੰਟ ਤਿੰਨ ਤਿੰਨ ਦੀ ਵੈਲਿਊ ਕਿੰਨੀ ਹੁੰਦੀ ਹੈ ਆਪਣੇ ਕੋਲ? ਠੀਕ ਹੈ, ਆ ਕਿੱਦਾਂ ਬਣੇਗਾ? ਪੂਰਾ ਸੋਲਵ ਕਰੋਗੇ? ਚਲੋ ਕਰੋ ਟਰਾਈ, ਸ਼ਾਬਾਸ਼। ਹਾਂਜੀ, ਹੋ ਗਿਆ ਜੀ। ਕਿੰਨਾ ਆਨਸਰ ਆ ਰਿਹਾ ਹੈਗਾ? ਓਕੇ, ਛੱਬੀ ਚਾਲੀ। ਚਲੋ ਵੇਖਦੇ ਹਾਂ। ਅਸੀਂ ਕਿਸੇ ਨੰਬਰ ਵਿੱਚ ਕਮੀ ਕੀਤੀ ਹੈ ਔਰ ਕਮੀ ਕਿੰਨੇ ਪਰਸੈਂਟ ਦੀ ਕੀਤੀ ਹੈ ਜੀ? ਅੱਠ ਪੁਆਇੰਟ ਤਿੰਨ ਤਿੰਨ, ਠੀਕ ਹੈ ਜੀ। ਤਾਂ ਸਭ ਤੋਂ ਪਹਿਲਾਂ ਅੱਠ ਪੁਆਇੰਟ ਤਿੰਨ ਤਿੰਨ ਪਰਸੈਂਟ ਦੀ ਵੈਲਿਊ ਦੱਸ ਸਕਦੇ ਹੋ? ਇੱਕ ਬਟਾ ਬਾਰਾਂ। ਜੇਕਰ ਅਸੀਂ ਕਿਸੇ ਨੰਬਰ ਦੇ ਵਿੱਚ ਅੱਠ ਪੁਆਇੰਟ ਤਿੰਨ ਤਿੰਨ ਪਰਸੈਂਟ ਦੀ ਕਮੀ ਕਰ ਦਈਏ ਤਾਂ ਨੰਬਰ ਕਿੰਨਾ ਬਣ ਜਾਂਦਾ ਹੈਗਾ? ਨਹੀਂ ਜੀ, ਹਾਂ, ਦੋ ਹਜ਼ਾਰ ਚਾਰ ਸੌ ਵੀਹ। ਦੋ ਹਜ਼ਾਰ ਚਾਰ ਸੌ ਵੀਹ, ਇਹ ਆਪਣੇ ਕੋਲ ਕਿਹੜਾ ਨੰਬਰ ਹੈ ਜੀ?